ਤੁਸੀਂ ਇਹ ਚੀਜ਼ ਦਾ ਦਾਅਵਾ ਕਰਦੇ ਹੋ ਕਿ Punjab 'ਚ ਤੁਸੀਂ ਗੈਂਗਸਟਰਵਾਦ ਜਾਂ ਜਿਸ ਤਰੀਕੇ ਲੁੱਟਾਂ ਖੋਹਾਂ ਹੁੰਦੀਆਂ, ਉਹ ਖਤਮ ਕਰ ਦੇਵੋਗੇ?
ਜੀ ਬਿਲਕੁਲ, ਮੈਂ ਕਹੂੰਗਾ ਕਿ ਸੰਕਲਪ ਹੋਣਾ ਚਾਹੀਦਾ ਹੈ, ਇਰਾਦਾ ਹੋਣਾ ਚਾਹੀਦਾ ਹੈ।
ਪਰ ਜਿਹੜੀ ਜਿਹੜੀ ਸਟੇਟ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਕੀ ਗੱਲ ਉੱਥੇ ਗੁਨਾਹ ਨਹੀਂ ਹੁੰਦੇ ਜਾਂ ਉੱਥੇ ਗੈਂਗਸਟਰਵਾਦ ਨਹੀਂ ਹੈ?
ਜੀ ਮੈਂ ਕਹੂੰਗਾ ਹੁੰਦੇ ਨੇ, ਬਟ ਉੱਥੇ ਕਮੀ ਹੈ। ਉੱਤਰ ਪ੍ਰਦੇਸ਼ ਦੀ ਤੁਸੀਂ ਗੱਲ ਕਰੋ, ਤੁਸੀਂ ਵਿਜ਼ਿਟ ਕਰਕੇ ਆਓ, ਜਿੱਥੇ ਜੰਗਲ ਰਾਜ ਕਿਹਾ ਜਾਂਦਾ ਸੀ, ਪੰਜ ਵਜੇ ਤੋਂ ਬਾਅਦ ਲੋਕ ਘਰਾਂ ਦੇ ਦਰਵਾਜ਼ੇ ਭੇੜ ਲੈਂਦੇ ਸਨ। ਇੱਥੋਂ ਤੱਕ ਕਿ ਚੱਲਦੇ ਵਿਆਹਾਂ ਦੇ ਵਿੱਚ ਜਿਹੜੇ ਵਿਆਹ ਵਾਲੀ ਔਰਤ ਹੁੰਦੀ ਸੀ, ਲੋਕ ਉਸ ਦਾ ਗਹਿਣਾ ਗੱਟਾ ਲੁੱਟ ਕੇ ਲੈ ਜਾਂਦੇ ਸਨ। ਇੱਥੋਂ ਤੱਕ ਕਿ ਪਰਿਵਾਰਾਂ ਦੀਆਂ ਇੱਜ਼ਤਾਂ ਲੁੱਟਦੇ ਸਨ। ਜਿਹਦੇ Bhagwant Mann ਜੀ ਕਹਿੰਦੇ ਕਿ ਮੈਂ ਇਹ ਗੈਂਗਸਟਰ ਖਤਮ ਕਰੂੰਗਾ, ਚਾਰ ਸਾਲ ਹੋ ਗਏ ਨੇ, ਤੇ ਉਸ ਤੇ ਇੱਕ ਸ਼ਹਿਰ ਏ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੂੰ ਕਿ ਇਹ Bhagwant Mann ਇਸ ਕਦਰ Punjab ਕੇ ਲੋਗੋਂ ਪਰ ਅਹਿਸਾਨ ਕਰਤਾ ਹੈ, ਆਂਖੇਂ ਛੀਨ ਲੇਤਾ ਹੈ ਔਰ ਚਸ਼ਮੇ ਦਾਨ ਕਰਤਾ ਹੈ। ਅੱਖਾਂ ਖੋਲੀਆਂ, ਸਾਰ ਰਹਿ ਗਿਆ ਤੇ ਹੁਣ ਕਹਿੰਦਾ ਮੈਂ ਖਤਮ ਕਰੂੰਗਾ। ਨਸ਼ਾ ਮੁਕਤ ਪੰਜਾਬ ਨਹੀਂ ਹੋਇਆ, ਨਸ਼ਾ ਯੁਕਤ ਪੰਜਾਬ ਹੋਇਆ।
ਹੁਣ ਵੀ ਐਲਾਨ ਕੀਤਾ, ਕਹਿੰਦੇ ਕਿ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਦਾ ਬਚੇ, ਉਹ ਆਪਾਂ ਅਗਲੇ ਸੈਸ਼ਨ 'ਚ ਐਲਾਨ ਕਰਾਂਗੇ।
ਇਕੱਤੀ ਜੀ ਮੈਂ ਤਾਂ ਕਹਿਣਾ ਹੈ ਕਿ ਭਾਈ ਛਿਆਲੀ ਛਿਆਲੀ ਹਜ਼ਾਰ ਰੁਪਈਆ ਬਣਿਆ ਪਹਿਲਾਂ, ਉਹ ਤਾਂ ਦੇ। ਛਿਆਲੀ ਛਿਆਲੀ ਹਜ਼ਾਰ ਰੁਪਈਆ ਇੱਕ ਬੀਬੀ ਦਾ ਬਣਿਆ ਹੈ। ਬੀਬੀਆਂ ਤਾਂ ਉਡੀਕਦੀਆਂ ਨੇ, ਉਹਨਾਂ ਦੇ ਆਪਣੇ ਦੋਹਤਿਆਂ ਦੋਹਤੀਆਂ ਪੋਤੇ ਪੋਤੀਆਂ ਨੂੰ ਇਹ ਗੱਲ ਕਹੀ ਹੈ ਕਿ Bhagwant Mann ਦੇ ਪੈਸੇ ਆਉਣੇ ਨੇ, ਤੁਹਾਨੂੰ ਗਿਫਟ ਲੈ ਕੇ ਦੇਵਾਂਗੇ, ਤੁਹਾਨੂੰ ਨਵੇਂ ਸਾਈਕਲ ਲੈ ਕੇ ਦੇਵਾਂਗੇ। ਬੱਚਿਆਂ ਨੂੰ ਇਹ ਗੱਲ ਕਹੀ ਹੈ। ਇਹ ਬੜੇ ਮਾੜੇ ਕੰਮ ਨੇ। ਅਗਰ ਇਸ ਨੂੰ Punjab ਨੂੰ ਇਸ ਅਜਿਹੀ ਦਲਦਲ ਚੋਂ ਕੱਢਣਾ ਹੈ ਤਾਂ ਡਬਲ ਇੰਜਨ ਦੀ ਸਰਕਾਰ ਹੀ ਇਹਦਾ ਹੱਲ। ਹਾਂਜੀ,
ਮੇਰੇ ਨਾਲ ਇਸ ਵਕਤ ਐਡਵੋਕੇਟ ਜਗਮੀਤ ਸਿੰਘ ਹੋਣੀ ਮੌਜੂਦ ਆ। ਇਹਨਾਂ ਨੇ ਕੁਝ ਦਿਨ ਪਹਿਲਾਂ ਹੀ ਕਹਿ ਲਈਏ ਕਿ ਭਾਜਪਾ 'ਚ ਐਂਟਰੀ ਮਾਰੀ ਹੈ। ਇਸ ਤੋਂ ਪਹਿਲਾਂ ਹੀ ਕਾਂਗਰਸ ਦੇ ਵਿੱਚ ਚੰਗੇ ਬੁਲਾਰੇ ਰਹਿ ਚੁੱਕੇ ਨੇ। ਗੱਲਬਾਤ ਕਰਦੇ ਹਾਂ। ਵੀਰ ਜੀ, ਪਹਿਲਾਂ ਤੇ ਤੁਹਾਨੂੰ ਮੁਬਾਰਕਬਾਦ, ਤੁਸੀਂ ਭਾਜਪਾ ਦੇ ਵਿੱਚ ਆਏ ਹੋ।
ਬਹੁਤ ਧੰਨਵਾਦ ਜੀ ਤੁਹਾਡਾ।
ਕੀ ਕੀ ਦੇਖਿਆ Punjab ਦੇ ਵਿੱਚ? ਹਾਲਾਂਕਿ ਦੇਖਿਆ ਜਾਵੇ ਤਾਂ ਕੋਈ ਵੀ ਸੀਟ ਨਹੀਂ ਆਈ, ਐਮਪੀ ਦੀਆਂ ਚੋਣਾਂ ਲੰਘੀਆਂ। Punjab ਦੇ ਵਿੱਚ ਇਹ ਸੁਣਨ ਨੂੰ ਮਿਲਦਾ ਕਿ ਲੋਕ ਨਫ਼ਰਤ ਕਰਦੇ ਆ ਭਾਜਪਾ ਤੋਂ, ਫਿਰ ਵੀ ਤੁਸੀਂ ਇਸ ਪਾਰਟੀ ਨੂੰ ਚੁਣਿਆ।
ਜੀ ਪਹਿਲਾਂ ਤਾਂ ਮੈਂ ਕਹੂੰਗਾ ਕਿ ਅੱਜ ਤੁਸੀਂ ਜਿਹੜਾ ਭਰਵਾਂ ਇਕੱਠ ਦੇਖਿਆ ਹੈ ਝਬਾਲ ਦੀ ਧਰਤੀ ਤੇ, ਤੇ ਉਹ ਧਰਤੀ ਹੈ ਜਿਸ ਨੂੰ ਪੰਥਕ ਧਰਤੀ ਕਿਹਾ ਜਾਂਦਾ ਹੈ, ਮਾਝੇ ਦੀ ਧਰਤੀ ਕਿਹਾ ਜਾਂਦਾ ਹੈ, ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇੱਕ ਦਿਨ ਦੇ ਸੱਦੇ ਤੇ ਪਹੁੰਚੇ ਨੇ। ਤੇ ਮੈਨੂੰ ਲੱਗਦਾ ਇਹ ਗੱਲ ਇਸ ਗੱਲ ਦਾ ਸਬੂਤ ਹੈ ਕਿ ਜਿਹੜੀਆਂ ਤਾਕਤਾਂ ਕਹਿੰਦੀਆਂ ਨੇ ਕਿ ਭਾਜਪਾ ਨਫ਼ਰਤ ਫੈਲਾਉਂਦੀ ਹੈ, ਭਾਜਪਾ ਨਫ਼ਰਤ ਨਹੀਂ ਫੈਲਾਉਂਦੀ, ਭਾਜਪਾ ਲੋਕਾਂ 'ਚ ਪਿਆਰ ਵੰਡਦੀ ਹੈ। ਭਾਜਪਾ ਨੇ ਉਹ ਨੀਤੀਆਂ ਬਣਾਈਆਂ ਨੇ ਜਿਹੜੀਆਂ ਮੈਂ ਤੇ ਕਹੂੰਗਾ ਸਦੀਆਂ ਤੋਂ ਭੇਦਭਾਵ ਚੱਲਿਆ ਆ ਰਿਹਾ ਸੀ। ਗੁਰੂ ਨਾਨਕ ਸਾਹਿਬ ਨੇ ਕੀ ਗੱਲ ਕਹੀ ਸੀ? ਗੁਰੂ ਨਾਨਕ ਸਾਹਿਬ ਕਹਿੰਦੇ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਬਟ ਉਸ ਗੱਲ ਤੇ ਕਦੀ ਇੰਪਲੀਮੈਂਟੇਸ਼ਨ ਨਹੀਂ ਹੋਈ, ਉਸ ਗੱਲ ਤੇ ਸਦੀਆਂ ਲੰਘ ਗਈਆਂ, ਸਰਕਾਰਾਂ ਵੀ ਲੰਘ ਗਈਆਂ। ਬਟ ਮੈਂ ਕਹੂੰਗਾ ਸਭ ਤੋਂ ਵਧੀਆ ਪ੍ਰਭਾਵਿਤ ਨੀਤੀ ਬੇਟੀ ਬਚਾਓ ਬੇਟੀ ਪੜ੍ਹਾਓ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਹ ਗੱਲ ਕਹੀ ਕਿ ਕੁੜੀਆਂ ਵੀ ਮੁੰਡਿਆਂ ਦੇ ਬਰਾਬਰ ਦਾ ਹੱਕ ਹੋਣਾ ਚਾਹੀਦਾ ਹੈ, ਕੁੜੀਆਂ ਨੂੰ ਬਰਾਬਰ ਦਾ ਮਾਣ ਸਨਮਾਨ ਮਿਲਣਾ ਚਾਹੀਦਾ ਹੈ, ਚਾਹੇ ਕਿਸੇ ਵੀ ਫੀਲਡ ਹੋਵੇ। ਉਹ ਚੀਜ਼ ਨੂੰ ਲਾਗੂ ਕੀਤਾ। ਆ ਥੋੜੇ ਦਿਨ ਪਹਿਲਾਂ ਉਹਦੀ ਐਗਜ਼ਾਮਪਲ ਹੈ ਕਿ ਭਾਰਤੀ ਮਹਿਲਾ ਟੀਮਾਂ ਨੇ, ਕ੍ਰਿਕਟ ਟੀਮ ਨੇ ਵਰਲਡ ਕੱਪ ਜਿੱਤਿਆ ਹੈ ਤੇ ਉਹਨਾਂ ਦਾ ਇਹ ਗੱਲ ਕਹਿਣਾ ਹੈ ਕਿ ਸਰਕਾਰ ਨੇ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ ਹੈ। ਉਸ ਤੋਂ ਅੱਗੇ ਮੈਂ ਕਹੂੰਗਾ ਕਿ ਅੱਜ Punjab ਦੇ ਵਿੱਚ ਅਗਰ ਲੋੜ ਹੈ ਸਭ ਤੋਂ ਵੱਧ, ਸ਼ਾਮ ਦੇ ਪੰਜ ਵਜਦੇ ਨੇ, ਛੇ ਵਜਦੇ ਨੇ, ਮੈਂ ਨੌਜਵਾਨ ਮੁੰਡਾ, ਮੈਨੂੰ ਵੀ ਮੇਰੇ ਘਰ ਦੇ ਬਾਹਰ ਨਹੀਂ ਜਾਣ ਦਿੰਦੇ। ਸਾਡੇ ਬੱਚੇ ਨੇ, ਉਹਨਾਂ ਟਿਊਸ਼ਨਾਂ ਜਾਣਾ ਹੈ, ਅਸੀਂ ਜਾਣ ਨਹੀਂ ਦਈਦਾ। ਪਤਾ ਨਹੀਂ ਕਿਹਨੇ ਕਿਹਨੂੰ ਗੋਲੀ ਮਾਰ ਦੇਣੀ ਹੈ, ਕਿਹਨੇ ਕਿਹਨੂੰ ਬਿਲਕੁਲ ਕਿਡਨੈਪ ਕਰ ਲੈਣਾ ਹੈ।
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸਵਾਲ ਖੜੇ ਕਰਦੇ।
ਲਾਅ ਐਂਡ ਆਰਡਰ ਦਾ ਤੇ ਮੈਂ ਤੇ ਕਹੂੰਗਾ ਬਹੁਤ ਹੀ ਮੰਦਹਾਲਾ ਹਾਲ ਹੈ। ਅਗਰ ਕੱਲ ਕੇਜਰੀਵਾਲ ਸਾਹਿਬ ਆਏ ਤੇ ਕਹਿੰਦੇ ਕਿ ਭਾਈ ਮੈਂ ਹਫਤੇ 'ਚ ਗੈਂਗਸਟਰ ਮੁਕਾ ਦੂੰਗਾ, ਮਤਲਬ ਚਾਰ ਸਾਲ ਹੋ ਚੱਲੇ, ਕੀ ਗੱਲ ਉਦੋਂ ਹਫਤਾ ਨਹੀਂ ਮਿਲਿਆ?
ਤੁਸੀਂ ਇਹ ਚੀਜ਼ ਦਾ ਦਾਅਵਾ ਕਰਦੇ ਹੋ ਕਿ ਪੰਜਾਬ 'ਚ ਤੁਸੀਂ ਗੈਂਗਸਟਰਵਾਦ ਜਾਂ ਜਿਸ ਤਰੀਕੇ ਲੁੱਟਾਂ ਖੋਹਾਂ ਹੁੰਦੀਆਂ ਉਹ ਖਤਮ ਕਰ ਦੇਵੋਗੇ?
ਜੀ ਬਿਲਕੁਲ, ਮੈਂ ਕਹੂੰਗਾ ਕਿ ਸੰਕਲਪ ਹੋਣਾ ਚਾਹੀਦਾ ਹੈ, ਇਰਾਦਾ ਹੋਣਾ ਚਾਹੀਦਾ ਹੈ।
ਪਰ ਜਿਹੜੀ ਜਿਹੜੀ ਸਟੇਟ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਕੀ ਗੱਲ ਉੱਥੇ ਗੁਨਾਹ ਨਹੀਂ ਹੁੰਦੇ ਜਾਂ ਉੱਥੇ ਗੈਂਗਸਟਰਵਾਦ ਨਹੀਂ ਹੈ?
ਜੀ ਮੈਂ ਕਹੂੰਗਾ ਹੁੰਦੇ ਨੇ, ਬਟ ਉੱਥੇ ਕਮੀ ਹੈ। ਉੱਤਰ ਪ੍ਰਦੇਸ਼ ਦੀ ਤੁਸੀਂ ਗੱਲ ਕਰੋ, ਤੁਸੀਂ ਵਿਜ਼ਿਟ ਕਰਕੇ ਆਓ, ਜਿੱਥੇ ਜੰਗਲ ਰਾਜ ਕਿਹਾ ਜਾਂਦਾ ਸੀ, ਪੰਜ ਵਜੇ ਤੋਂ ਬਾਅਦ ਲੋਕ ਘਰਾਂ ਦੇ ਦਰਵਾਜ਼ੇ ਭੇੜ ਲੈਂਦੇ ਸਨ। ਇੱਥੋਂ ਤੱਕ ਕਿ ਚੱਲਦੇ ਵਿਆਹਾਂ ਦੇ ਵਿੱਚ ਜਿਹੜੇ ਵਿਆਹ ਵਾਲੀ ਔਰਤ ਹੁੰਦੀ ਸੀ, ਲੋਕ ਉਸ ਦਾ ਗਹਿਣਾ ਗੱਟਾ ਲੁੱਟ ਕੇ ਲੈ ਜਾਂਦੇ ਸਨ। ਇੱਥੋਂ ਤੱਕ ਕਿ ਪਰਿਵਾਰਾਂ ਦੀਆਂ ਇੱਜ਼ਤਾਂ ਲੁੱਟਦੇ ਸਨ। ਅੱਜ ਗੈਂਗਸਟਰਾਂ ਦਾ ਸਫਾਇਆ ਕਰ ਦਿੱਤਾ।
ਪਰ ਅੱਜ ਵੀ ਮਰਡਰ ਹੋ ਰਿਹਾ ਯੂਪੀ ਦੇ ਵਿੱਚ, ਇੱਦਾਂ ਤੇ ਨਹੀਂ ਹੈ ਕਿ ਉੱਥੇ ਇੱਦਾਂ ਦਾ ਕੁਝ ਨਹੀਂ ਹੋ ਰਿਹਾ।
ਜੀ ਦੇਖੋ, ਮਰਡਰ ਤਾਂ ਫਿਰ ਮੈਂ ਤਾਂ ਕਹੂੰਗਾ ਜਿਹੜੀ ਸਭ ਤੋਂ ਸੇਫੈਸਟ ਕੰਟਰੀਜ਼ ਮੰਨੀਆਂ ਜਾਂਦੀਆਂ ਨੇ, ਜਾਪਾਨ ਹੋ ਗਿਆ, ਅਮਰੀਕਾ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਉੱਥੇ ਵੀ ਹੁੰਦੇ ਨੇ। ਬਟ ਜਿਹੜਾ ਉਹ ਮਾਹੌਲ ਹੁੰਦਾ ਹੈ ਕਿ ਤੁਸੀਂ ਅਨਨੋਨ ਨੰਬਰ ਤੁਹਾਡੇ ਫੋਨ ਤੇ ਫੋਨ ਆਇਆ ਹੈ ਤੇ ਤੁਸੀਂ ਹਿਚਕਚਾਉਂਦੇ ਹੋ ਕਿ ਵਿਦੇਸ਼ੀ ਨੰਬਰ ਹੈ, ਚੁੱਕਾਂ ਕਿ ਨਾ ਚੁੱਕਾਂ, ਕਿਤੇ ਕੋਈ ਫਿਰੌਤੀ ਨਾ ਮੰਗ ਲਏ, ਤਾਂ ਉਸ ਤੇ ਕਾਰਵਾਈ ਨਹੀਂ ਹੁੰਦੀ। ਤੇ ਭਗਵੰਤ ਮਾਨ ਜੀ ਕਹਿੰਦੇ ਕਿ ਮੈਂ ਇਹ ਗੈਂਗਸਟਰ ਖਤਮ ਕਰੂੰਗਾ, ਚਾਰ ਸਾਲ ਹੋ ਗਏ ਨੇ। ਤੇ ਉਸ ਤੇ ਇੱਕ ਸ਼ਹਿਰ ਹੈ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੂੰ ਕਿ ਇਹ ਭਗਵੰਤ ਮਾਨ इस कदर पंजाब के लोगों पर एहसान करता है, आंखें छीन लेता है और चश्मे दान करता है। ਅੱਖਾਂ ਖੋਲੀਆਂ, ਸਾਰ ਰਹਿ ਗਿਆ ਤੇ ਹੁਣ ਕਹਿੰਦਾ ਮੈਂ ਖਤਮ ਕਰੂੰਗਾ। ਨਸ਼ਾ ਮੁਕਤ ਪੰਜਾਬ ਨਹੀਂ ਹੋਇਆ, ਨਸ਼ਾ ਯੁਕਤ ਪੰਜਾਬ ਹੋਇਆ।
ਹੁਣ ਵੀ ਐਲਾਨ ਕੀਤਾ, ਕਹਿੰਦੇ ਕਿ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਦਾ ਬਚੇ ਉਹ ਆਪਾਂ ਅਗਲੇ ਸੈਸ਼ਨ 'ਚ ਐਲਾਨ ਕਰਾਂਗੇ।
ਇਕੱਤੀ ਜੀ ਮੈਂ ਤਾਂ ਕਹਿਣਾ ਹੈ ਕਿ ਭਾਈ ਛਿਆਲੀ ਛਿਆਲੀ ਹਜ਼ਾਰ ਰੁਪਈਆ ਬਣਿਆ ਪਹਿਲਾਂ, ਉਹ ਤਾਂ ਦੇ। ਛਿਆਲੀ ਛਿਆਲੀ ਹਜ਼ਾਰ ਰੁਪਈਆ ਇੱਕ ਬੀਬੀ ਦਾ ਬਣਿਆ ਹੈ। ਬੀਬੀਆਂ ਤਾਂ ਉਡੀਕਦੀਆਂ ਨੇ, ਉਹਨਾਂ ਦੇ ਆਪਣੇ ਦੋਹਤਿਆਂ ਦੋਹਤੀਆਂ ਪੋਤੇ ਪੋਤੀਆਂ ਨੂੰ ਇਹ ਗੱਲ ਕਹੀ ਹੈ ਕਿ ਭਗਵੰਤ ਮਾਨ ਦੇ ਪੈਸੇ ਆਉਣੇ ਨੇ, ਤੁਹਾਨੂੰ ਗਿਫਟ ਲੈ ਕੇ ਦੇਵਾਂਗੇ, ਤੁਹਾਨੂੰ ਨਵੇਂ ਸਾਈਕਲ ਲੈ ਕੇ ਦੇਵਾਂਗੇ। ਬੱਚਿਆਂ ਨੂੰ ਇਹ ਗੱਲ ਕਹੀ ਹੈ, ਬਟ ਉਹ ਸੁਪਨਾ ਪੂਰਾ ਨਹੀਂ ਹੋਣਾ। ਹਰਿਆਣਾ ਹੈ ਨਾਲ ਲੱਗਦਾ ਸੂਬਾ, ਹੁਣੇ ਸਰਕਾਰ ਬਣੀ ਹੈ, ਇੱਕੀ ਸੌ ਰੁਪਏ ਦੀ ਸਕੀਮ ਇੰਪਲੀਮੈਂਟ ਵੀ ਕਰ ਦਿੱਤੀ। ਸੋ ਮੈਂ ਤਾਂ ਕਹੂੰਗਾ ਫਰਕ ਹੁੰਦਾ ਹੈ। ਆਯੁਸ਼ਮਾਨ ਕਾਰਡ ਉੱਥੇ ਲੋਕਾਂ ਦੇ ਬਣੇ ਨੇ, ਲੋਕ ਇਲਾਜ ਕਰਾ ਰਹੇ ਨੇ। ਸਭ ਤੋਂ ਵੱਡੀ ਗੱਲ ਇੱਕ ਗਰੀਬ ਲਈ ਜਦੋਂ ਉਹਦੀ ਮੀਂਹ ਕਣੀ 'ਚ ਛੱਤ ਚੋਂਦੀ ਹੈ, ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਲੱਖਾਂ ਦੀ ਗਿਣਤੀ ਦੇ ਵਿੱਚ ਹਰਿਆਣੇ ਵਿੱਚ ਘਰ ਬਣ ਗਏ। ਪੰਜਾਬ ਦੇ ਵਿੱਚ ਕਿਉਂ ਨਹੀਂ ਇੰਪਲੀਮੈਂਟ ਹੁੰਦੇ? ਕਿਉਂਕਿ ਇਹ ਕਰਵਾਉਣਾ ਹੀ ਨਹੀਂ ਚਾਹੁੰਦੇ। ਉਲਟਾ ਆ, ਭਗਵੰਤ ਮਾਨ ਸਰਕਾਰ ਨੇ ਤਾਂ ਕੈਂਪ ਹੀ ਬੰਦ ਕਰ ਦਿੱਤੇ। ਸੋ ਇਹ ਬੜੇ ਮਾੜੇ ਕੰਮ ਨੇ। ਅਗਰ ਇਸ ਨੂੰ ਪੰਜਾਬ ਨੂੰ ਇਸ ਅਜਿਹੀ ਦਲਦਲ ਚੋਂ ਕੱਢਣਾ ਹੈ ਤਾਂ ਡਬਲ ਇੰਜਨ ਦੀ ਸਰਕਾਰ ਹੀ ਇਹਦਾ ਹੱਲ ਹੈ।
ਪੰਜਾਬ ਦੇ ਵਿੱਚ ਸਭ ਤੋਂ ਵੱਡੇ ਮੁੱਦੇ ਮੈਨੂੰ ਲੱਗਦਾ ਇਹ ਕਿ ਜੋ ਅੱਜ ਨੌਜਵਾਨ ਆਪਣੇ ਬਾਹਰ ਜਾ ਰਹੇ ਆ, ਬਾਰ੍ਹਵੀਂ ਕਰਨ ਤੋਂ ਬਾਅਦ ਇੱਕੋ ਰਸਤਾ ਦਿਖਦਾ, ਆਇਲਸ ਕਰਕੇ ਆਪਾਂ ਬਾਹਰ ਦਾ ਰੁਖ ਕਰੀਏ। ਇਹ ਇਹ ਰਸਤਾ ਬੰਦ ਕਰਨਾ ਪਏਗਾ। ਸਭ ਤੋਂ ਪਹਿਲਾਂ ਰੋਜ਼ਗਾਰ ਦੀ ਗੱਲ ਕਰ ਲਈਏ, ਰੋਜ਼ਗਾਰ ਤੋਂ ਪਹਿਲਾਂ ਇੱਕ ਚੰਗੀ ਪੜ੍ਹਾਈ ਸਾਡੇ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਹੈ।
ਮੈਂ ਤਾਂ ਕਹੂੰਗਾ ਜੀ, ਰੁਜ਼ਗਾਰ ਵੀ ਦੋ ਤਰ੍ਹਾਂ ਦਾ ਹੁੰਦਾ ਹੈ। ਇੱਕ ਉਹ ਹੁੰਦਾ ਹੈ ਜਿਹੜਾ ਸਰਕਾਰ ਦਿੰਦੀ ਹੈ ਸਰਕਾਰੀ, ਤੇ ਇੱਕ ਹੁੰਦਾ ਹੈ ਪ੍ਰਾਈਵੇਟ। ਅੱਜ ਤੁਸੀਂ ਗੁੜਗਾਉਂ ਚਲੇ ਜਾਓ, ਬੈਂਗਲੌਰ ਚਲੇ ਜਾਓ, ਚੇਨਈ ਚਲੇ ਜਾਓ, ਉੱਥੇ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਲੋਕ ਲੱਖਾਂ ਪੈਕੇਜ ਲੈ ਰਹੇ ਨੇ। ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ ਸੀ, ਉੱਥੇ ਅਧਿਅਕਸ਼ ਵੀ ਸੀ ਐਨ ਐਸ ਯੂ ਆਈ ਦਾ, ਤੇ ਉੱਥੋਂ ਦੀਆਂ ਕੰਪਨੀਆਂ ਇੱਥੇ ਐਮ ਬੀ ਏ ਪਾਸ ਹੋਏ ਸਟੂਡੈਂਟਸ ਨੂੰ ਆ ਕੇ ਪੈਕੇਜ ਦਿੰਦੀਆਂ ਸਨ।
ਲੈ ਰਹੇ, ਬਿਲਕੁਲ ਪਲੇਸਮੈਂਟ ਦਿੰਦੇ।
ਸੋ ਅੱਜ ਪੰਜਾਬ ਦੇ ਵਿੱਚ ਅਗਰ ਅਸੀਂ ਚਾਹੁੰਦੇ ਹਾਂ ਕਿ ਰੁਜ਼ਗਾਰ ਲੋਕਾਂ ਨੂੰ ਮਿਲੇ, ਤਾਂ ਪ੍ਰਾਈਵੇਟ ਕੰਪਨੀਆਂ ਇੱਥੇ ਆਉਣ ਤੋਂ ਡਰਦੀਆਂ ਨੇ, ਕਿਉਂਕਿ ਪੰਜਾਬ ਦਾ ਮਾਹੌਲ ਸੁਖਾਵਾਂ ਨਹੀਂ, ਫਿਰੌਤੀਆਂ ਵਾਲਾ ਹੈ, ਗੁੰਡਾਗਰਦੀ ਵਾਲਾ ਹੈ, ਪਤਾ ਨਹੀਂ ਕਿੰਨੇ ਕਿਹਤੋਂ ਫਿਰੌਤੀ ਮੰਗ ਲੈਣੀ ਹੈ, ਕਿੰਨੇ ਹਿੱਸਾ ਮੰਗ ਲੈਣਾ ਹੈ। ਤਾਂ ਉਸ ਦੇ ਲਈ ਭਾਰਤੀ ਜਨਤਾ ਪਾਰਟੀ ਜਿਸ ਤਰ੍ਹਾਂ ਗੁਜਰਾਤ ਦੇ ਵਿੱਚ ਸੁਖਾਵਾਂ ਮਾਹੌਲ ਬਣਾਇਆ ਹੈ, ਹਰਿਆਣੇ 'ਚ ਸੁਖਾਵਾਂ ਮਾਹੌਲ ਬਣਾਇਆ, ਉੱਤਰ ਪ੍ਰਦੇਸ਼ 'ਚ ਸੁਖਾਵਾਂ ਮਾਹੌਲ ਬਣਾਇਆ ਹੈ। ਆਹ ਹੀਰੋ ਦੀ ਇੰਡਸਟਰੀ ਸੀ ਇੰਨੀ ਵੱਡੀ ਲੁਧਿਆਣੇ ਵਿਖੇ, ਉਹਨਾਂ ਨੇ ਕਿੰਨੇ ਹਜ਼ਾਰ ਕਰੋੜ ਦੇ ਪ੍ਰੋਜੈਕਟ ਆਪਣੇ ਉੱਤਰ ਪ੍ਰਦੇਸ਼ 'ਚ ਲੈ ਗਏ। ਕੀ ਗੱਲ ਉਹ ਪੰਜਾਬ 'ਚ ਨਹੀਂ ਆ ਸਕਦੇ? ਇਸ ਦੇ ਲਈ ਬੇਰੁਜ਼ਗਾਰੀ ਦੂਰ ਕਰਨ ਲਈ ਉਹ ਪ੍ਰੋਜੈਕਟ ਅਗਰ ਪੰਜਾਬ ਦੇ ਵਿੱਚ ਚਾਹੁੰਦੇ ਨੇ, ਤਾਂ ਇੱਕ ਸਟੇਬਲ ਗਵਰਨਮੈਂਟ, will power ਵਾਲੀ ਗਵਰਨਮੈਂਟ, ਜਿਹੜਾ ਸਮ ਜਿਹੜੀ ਸਮਝੌਤੇ ਨਾ ਕਰੇ ਅਪਰਾਧੀਆਂ ਦੇ ਨਾਲ, ਗੈਂਗਸਟਰਾਂ ਦੇ ਨਾਲ, ਅੱਤਵਾਦੀਆਂ ਦੇ ਨਾਲ, ਕਿਉਂਕਿ ਅਸੀਂ ਬਾਰਡਰ ਸਟੇਟ ਹਾਂ, ਬਾਰਡਰ ਤੋਂ ਵੀ ਸਾਨੂੰ ਖਤਰਾ ਰਹਿੰਦਾ ਹੈ। ਉਹ ਅਜਿਹੀ ਸਰਕਾਰ ਜੋ ਸੁਰੱਖਿਆ ਬਣਾਈ ਰੱਖੇ, ਫਿਰ ਲੋਕਾਂ ਨੂੰ, ਨੌਜਵਾਨਾਂ ਨੂੰ ਰੋਜ਼ਗਾਰ ਮਿਲ ਸਕਦਾ। ਇਹ ਗੱਲ ਕਹਿਣੀ ਬਿਲਕੁਲ ਗਲਤ ਹੈ ਕਿ ਸਭ ਲੋਕਾਂ ਨੂੰ ਸਰਕਾਰੀ ਨੌਕਰੀ ਮਿਲ ਜੂ, ਇਹ ਮਿਲ ਨਹੀਂ ਸਕਦੀ। ਸੋ ਉਹਦੇ ਲਈ ਪ੍ਰਾਈਵੇਟ ਪਲੇਅਰਸ ਅਗਰ ਅੱਗੇ ਆਉਂਦੇ ਨੇ, ਤਾਂ ਉਹ ਉਹਦੇ ਲਈ ਸਟੇਬਲ ਗਵਰਨਮੈਂਟ ਚਾਹੀਦੀ, ਤੇ ਭਾਰਤੀ ਜਨਤਾ ਪਾਰਟਾ ਪਾਰਟੀ ਉਹਦੇ ਲਈ ਇੱਕ ਮੈਨੂੰ ਲੱਗਦਾ ਹੈ ਵਧੀਆ ਆਪਸ਼ਨ ਹੈ।
Punjab ਦੇ ਵਿੱਚ ਨਸ਼ਿਆਂ ਤੋਂ ਬਚਣ ਲਈ ਦੂਜੇ ਪਾਸੇ ਇੱਕ ਖੇਡ ਆ, ਖੇਡ ਵੱਲ ਤੁਰਦੇ ਆ ਨੌਜਵਾਨ, ਪਰ ਸਹੂਲਤਾਂ ਨਹੀਂ ਆ। ਜੇਕਰ ਉਹ ਅੱਜ ਆਪਣੇ ਤੌਰ ਤੇ ਕੋਸ਼ਿਸ਼ ਕਰਦੇ ਆ ਜਾਂ ਉਹ ਸਟੇਟ ਲੈਵਲ ਤੱਕ ਸੀਮਿਤ ਰਹਿ ਜਾਂਦੇ, ਨੈਸ਼ਨਲ ਲੈਵਲ ਤੱਕ ਜਾਣ ਦੇ ਖਰਚੇ ਬਹੁਤ ਆ। ਕੀ ਸਰਕਾਰ ਉਹਨਾਂ ਦੇ ਵਿੱਚ ਕੋਈ ਮਦਦ ਕਰ ਸਕਦੀ ਹੈ?
ਜੀ, ਮੈਂ ਤਾਂ ਕਹਿੰਦਾ ਬਿਲਕੁਲ ਸਰਕਾਰਾਂ ਨੂੰ ਮਦਦ ਕਰਨੀ ਚਾਹੀਦੀ ਹੈ, ਬਟ ਪੰਜਾਬ ਸਰਕਾਰ ਨੇ ਇੱਕ ਗੱਲ ਕਹੀ ਸੀ, ਆਪਾਂ ਝਬਾਲ 'ਚ ਹੀ ਬੈਠੇ ਹਾਂ, ਆ ਜਿਹੜੇ ਸਟੇਡੀਅਮ 'ਚ ਹੀ ਬੈਠੇ ਹਾਂ, ਇਹਦੀ ਗੱਲ ਕਰਾਂ ਤਾਂ Bhagwant Mann ਜੀ ਕਹਿੰਦੇ, ਇਹ ਦੋ ਹਜ਼ਾਰ ਬਾਈ ਦੀ ਗੱਲ ਹੈ, ਕਿ ਹਰ ਵੀਹ ਕਿਲੋਮੀਟਰ ਦੇ ਘੇਰੇ ਦੇ ਵਿੱਚ ਇੱਕ ਲਗਜ਼ਰੀ ਸਟੇਡੀਅਮ ਹੋਏਗਾ। ਤੇ ਆਹ ਸਟੇਡੀਅਮ ਤੁਸੀਂ ਉਧਰ ਕੈਮਰਾ ਵੀਰ ਨੂੰ ਮੈਂ ਕਹੂੰ ਕਿ ਬਾਅਦ ਚ ਘੁਮਾਵੇ, ਆਹ ਦੇਖ ਲਵੇ ਸ਼ਾਮ ਨੂੰ ਪੰਜ ਵਜੇ ਮੇਰੇ ਵੀਰ ਕਿਤੇ ਕੋਈ ਇੱਥੇ ਆਉਂਦਾ ਨਹੀਂ, ਕਿਉਂਕਿ ਇੱਥੇ ਸਮੈਕੀਏ ਸਰਿੰਜਾਂ ਲਾਉਂਦੇ ਨੇ ਤੇ ਬੂਟੀ ਉੱਗੀ ਹੈ ਗੋਡੇ ਗੋਡੇ, ਬੈਠਣ ਨੂੰ ਥਾਂ ਨਹੀਂ, ਖੇਡਣ ਨੂੰ ਕੋਈ ਪੋਲ ਨਹੀਂ, ਕੋਈ ਕ੍ਰਿਕਟ ਦੀ ਪਿੱਚ ਨਹੀਂ। ਤੇ ਫਿਰ ਲੋਕ ਕਿੱਦਾਂ, ਨੌਜਵਾਨ, ਆਮ ਨੌਜਵਾਨ ਇੱਥੋਂ ਉੱਠਣਗੇ ਖੇਡਣ ਦੇ ਲਈ? ਸੋ ਉਹਦੇ ਲਈ ਮੈਨੂੰ ਲੱਗਦਾ ਏ ਕਿ ਸਰਕਾਰ ਨੂੰ ਇਹ ਜਿਹੜੀ ਨੀਤੀ ਚਾਹੀਦੀ ਸੀ, ਰੈਦਰ ਦੈਨ ਉੱਥੇ ਰਿਬਨ ਕੱਟਤਾ ਤੇ ਚਲੇ ਗਏ, ਉਹ ਨੀਤੀਆਂ ਇਸ ਤਰ੍ਹਾਂ ਨੌਜਵਾਨ ਖਿਡਾਰੀ ਨਹੀਂ ਨਿਕਲਦੇ। ਸਾਨੂੰ ਜ਼ਮੀਨੀ ਪੱਧਰ ਤੇ ਅਜਿਹੀਆਂ ਸਹੂਲਤਾਂ ਪ੍ਰੋਪਰ ਕਰਨੀਆਂ ਚਾਹੀਦੀਆਂ ਨੇ, ਫਿਰ ਪੰਜਾਬ ਖੇਡਾਂ 'ਚ ਵੀ ਅੱਗੇ ਆਏਗਾ, ਕਿਸਾਨੀ 'ਚ ਵੀ ਅੱਗੇ ਆਏਗਾ, ਜਵਾਨੀ 'ਚ ਵੀ ਅੱਗੇ ਆਏਗਾ ਤੇ ਰੁਜ਼ਗਾਰ 'ਚ ਵੀ ਅੱਗੇ ਆਏਗਾ।
ਠੀਕ ਹੈ, ਧੰਨਵਾਦ ਜੀ, ਧੰਨਵਾਦ।